ਮਾਂ ਜਿਹੜੀ ਕਦੇ ਸੋਚਦੀ ਸੀ ਕਿ ਧੀ ਨੂੰ ਜਾਂ ਮੈਂ ਵਿਆਹ ਦਊਂਗੀ, ਘਰ ਦਾ ਕੰਮ ਸਿਖਾਵਾਂ, ਹਨਾ, ਇਹਨਾਂ ਚੀਜ਼ਾਂ 'ਚ ਸਿਖਾਵਾਂ, ਅੱਗੇ ਜਾ ਕੇ ਸੌਖੀ ਹੋ ਜਾਏਗੀ, ਉਸ ਮਾਂ ਨੇ ਸੋਚਿਆ ਸੀ ਕਦੇ ਕਿ ਉਹ ਧੀ ਜਿਹੜੀ ਹੱਥ ਦੇ ਵਿੱਚ ਬੱਲਾ ਫੜ ਕੇ ਕਮਾਲ ਕਰ ਦੇਵੇਗੀ?
ਹਾਂਜੀ, ਜਦੋਂ ਇਹ ਬੱਚੀ ਛੋਟੀ ਸੀ ਨਾ ਤੇ ਇਹਨੇ ਛੋਟੀ ਨੂੰ ਹੀ ਲਗਨ ਸੀਗਾ।
ਅੱਛਾ।
ਛੋਟੀ ਇਹ ਕੁਦਰਤੀ ਇਹਦੇ ਜਿਸ ਦਿਨ ਇਹ ਬੱਚੀ ਪੈਦਾ ਹੋਈ ਨਾ, ਉਸ ਦਿਨ ਜਿਹੜੀ ਸ਼ਰਟ ਪਾਈ ਸੀ ਉਹਦੇ ਉੱਤੇ ਵੀ ਬੈਟ ਤੇ ਗੁੱਡ ਬੈਟ ਲਿਖਿਆ ਹੋਇਆ ਸੀਗਾ।
ਹੂੰ। ਓਕੇ।
ਹਾਂਜੀ, ਛੋਟੀ ਹੁੰਦੀ ਇਹਨੂੰ ਬਹੁਤ ਲਗਨ ਸੀ। ਜਦੋਂ ਇਹ ਆਪਦੇ ਨਾਨਕੇ ਘਰ ਜਾਂਦੀ ਹੁੰਦੀ ਸੀ ਨਾ, ਇਹਦੀ ਨਾਨੀ ਸੀ, ਜਦੋਂ ਇਹ ਖੇਡਦੀ ਹੁੰਦੀ ਸੀ, ਉਹ ਆਪਣੇ ਮੂੰਹੋਂ ਕਹਿ ਗਈ ਸੀ ਮੈਨੂੰ, ਕਹਿੰਦੀ ਤੇਰੀ ਬੇਟੀ ਇੱਕ ਦਿਨ ਟੀਵੀ ਦੇ ਵਿੱਚ ਆਇਆ ਕਰੂ, ਪਰ ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ।
ਹੂੰ। ਅੱਛਾ। ਤਾਂ ਉਹ ਕਈਆਂ ਗੱਲਾਂ ਜਿਹੜੀਆਂ ਸਿਆਣਿਆਂ ਦੀਆਂ ਕਿੰਨੀਆਂ ਦੇਖੋ ਸੱਚ ਹੋ ਰਹੀਆਂ ਵਾ, ਹਨਾ। ਕਹਿੰਦੇ ਕਿਸਮਤ ਬੱਚਾ ਲਿਖਾ ਕੇ ਆਂਦਾ ਵਾ, ਤੇ ਤੁਸੀਂ ਉਹ ਚੀਜ਼ ਦੱਸੀ ਕਿ ਕਿੱਦਾਂ ਉਹਦੀ ਕਿਸਮਤ ਪਹਿਲੇ ਲਿਖੀ ਜਾ ਚੁੱਕੀ ਸੀ। ਕੁੜੀ ਨੇ ਕਿੰਨੀ, ਹਨਾ, ਮੋਗੇ ਤੋਂ ਲੈ ਕੇ ਮਾਪਿਆਂ ਤੋਂ ਲੈ ਕੇ ਪੂਰੇ ਇੰਡੀਆ ਦਾ ਨਾਮ ਰੌਸ਼ਨ ਇਸ ਕਦਰ ਕਰ ਦੇਣਾ ਵਾ। ਤੇ ਅੱਜ ਉਹ ਧੀ ਜਿਹੜੀ ਹੈ ਜਦੋਂ ਵਰਲਡ ਕੱਪ ਜਿੱਤਦੀ ਹੈ, ਲਾਈਵ ਤੁਸੀਂ ਦੇਖਦੇ ਹੋ, ਤਾਂ ਉਹ ਦੇਖਿਆ ਸੀ ਦੁਨੀਆ ਜਿਹੜੀ ਆ ਉਹਦੇ ਲਈ ਕਿਸ ਤਰੀਕੇ ਦੇ ਨਾਲ ਪਾਗਲ ਹੋ ਗਈ ਪੂਰੀ ਮਹਿਲਾ ਟੀਮ ਦੇ ਲਈ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੇਟੀ ਖੇਡਦੀ ਹੈ ਗਰਾਊਂਡ ਦੇ ਵਿੱਚ, ਉਹਨੂੰ ਅਸੀਂ ਲਾਈਵ ਦੇਖ ਕੇ ਆਏ ਹਾਂ, ਹੈ ਨਾ। ਸਾਰੀਆਂ ਬੱਚੀਆਂ ਬਹੁਤ ਵਧੀਆ ਖੇਡੀਆਂ ਨੇ, ਆਪੋ ਆਪਣਾ ਸਾਰਿਆਂ ਨੇ ਕਰ ਦਿਖਾਇਆ ਉੱਥੇ।
ਹੂੰ।
ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਧੀਆਂ ਇਸ ਤਰ੍ਹਾਂ ਦਾ ਕੰਮ ਕਰਦੀਆਂ, ਹੈ ਨਾ। ਹੁਣ ਤੱਕ ਧੀਆਂ ਚੰਦ 'ਤੇ ਚਲੀਆਂ ਗਈਆਂ ਅਤੇ ਹਮਾਰੀ ਬੇਟੀ ਨੇ ਗਰਾਊਂਡ ਦੇ ਵਿੱਚ ਜਾ ਕੇ CRICKET ਦਾ ਨਾਂ ਉੱਚਾ ਕੀਤਾ, ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਅਤੇ ਅੱਜ ਵਰਲਡ ਕੱਪ ਜਿੱਤ ਕੇ ਲੈ ਕੇ ਆਏ ਆ, ਸਾਡੀ ਝੋਲੀ ਪਾਇਆ, ਇੰਡੀਆ ਦੀ ਝੋਲੀ ਪਾਇਆ, ਸਾਰੇ ਦੇਸ਼ ਦੀ।
ਬਿਲਕੁਲ। ਮਾਂ ਜਿਹੜੀ ਕਦੇ ਸੋਚਦੀ ਸੀ ਕਿ ਧੀ ਨੂੰ ਜਾਂ ਮੈਂ ਵਿਆਹ ਦਊਂਗੀ, ਘਰ ਦਾ ਕੰਮ ਸਿਖਾਵਾਂ, ਹਨਾ, ਇਹਨਾਂ ਚੀਜ਼ਾਂ 'ਚ ਸਿਖਾਵਾਂ, ਅੱਗੇ ਜਾ ਕੇ ਸੌਖੀ ਹੋ ਜਾਏਗੀ, ਉਸ ਮਾਂ ਨੇ ਸੋਚਿਆ ਸੀ ਕਦੇ ਕਿ ਉਹ ਧੀ ਜਿਹੜੀ ਹੱਥ ਦੇ ਵਿੱਚ ਬੱਲਾ ਫੜ ਕੇ ਕਮਾਲ ਕਰ ਦੇਵੇਗੀ?
ਹਾਂਜੀ, ਜਦੋਂ ਇਹ ਬੱਚੀ ਛੋਟੀ ਸੀ ਨਾ ਤੇ ਇਹਨੇ ਛੋਟੀ ਨੂੰ ਹੀ ਲਗਨ ਸੀਗਾ।
ਅੱਛਾ।
ਛੋਟੀ ਇਹ ਕੁਦਰਤੀ ਇਹਦੇ ਜਿਸ ਦਿਨ ਇਹ ਬੱਚੀ ਪੈਦਾ ਹੋਈ ਨਾ, ਉਸ ਦਿਨ ਜਿਹੜੀ ਸ਼ਰਟ ਪਾਈ ਸੀ ਉਹਦੇ ਉੱਤੇ ਵੀ ਬੈਟ ਤੇ ਗੁੱਡ ਬੈਟ ਲਿਖਿਆ ਹੋਇਆ ਸੀਗਾ।
ਹੂੰ। ਓਕੇ।
ਹਾਂਜੀ, ਛੋਟੀ ਹੁੰਦੀ ਇਹਨੂੰ ਬਹੁਤ ਲਗਨ ਸੀ। ਜਦੋਂ ਇਹ ਆਪਦੇ ਨਾਨਕੇ ਘਰ ਜਾਂਦੀ ਹੁੰਦੀ ਸੀ ਨਾ, ਇਹਦੀ ਨਾਨੀ ਸੀ, ਜਦੋਂ ਇਹ ਖੇਡਦੀ ਹੁੰਦੀ ਸੀ, ਉਹ ਆਪਣੇ ਮੂੰਹੋਂ ਕਹਿ ਗਈ ਸੀ ਮੈਨੂੰ, ਕਹਿੰਦੀ ਤੇਰੀ ਬੇਟੀ ਇੱਕ ਦਿਨ ਟੀਵੀ ਦੇ ਵਿੱਚ ਆਇਆ ਕਰੂ, ਪਰ ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ।
ਹੂੰ। ਅੱਛਾ। ਤਾਂ ਉਹ ਕਈਆਂ ਗੱਲਾਂ ਜਿਹੜੀਆਂ ਸਿਆਣਿਆਂ ਦੀਆਂ ਕਿੰਨੀਆਂ ਦੇਖੋ ਸੱਚ ਹੋ ਰਹੀਆਂ ਵਾ, ਹਨਾ। ਕਹਿੰਦੇ ਕਿਸਮਤ ਬੱਚਾ ਲਿਖਾ ਕੇ ਆਂਦਾ ਵਾ, ਤੇ ਤੁਸੀਂ ਉਹ ਚੀਜ਼ ਦੱਸੀ ਕਿ ਕਿੱਦਾਂ ਉਹਦੀ ਕਿਸਮਤ ਪਹਿਲੇ ਲਿਖੀ ਜਾ ਚੁੱਕੀ ਸੀ। ਕੁੜੀ ਨੇ ਕਿੰਨੀ, ਹਨਾ, ਮੋਗੇ ਤੋਂ ਲੈ ਕੇ ਮਾਪਿਆਂ ਤੋਂ ਲੈ ਕੇ ਪੂਰੇ ਇੰਡੀਆ ਦਾ ਨਾਮ ਰੌਸ਼ਨ ਇਸ ਕਦਰ ਕਰ ਦੇਣਾ ਵਾ। ਤੇ ਅੱਜ ਉਹ ਧੀ ਜਿਹੜੀ ਹੈ ਜਦੋਂ ਵਰਲਡ ਕੱਪ ਜਿੱਤਦੀ ਹੈ, ਲਾਈਵ ਤੁਸੀਂ ਦੇਖਦੇ ਹੋ, ਤਾਂ ਉਹ ਦੇਖਿਆ ਸੀ ਦੁਨੀਆ ਜਿਹੜੀ ਆ ਉਹਦੇ ਲਈ ਕਿਸ ਤਰੀਕੇ ਦੇ ਨਾਲ ਪਾਗਲ ਹੋ ਗਈ ਪੂਰੀ ਮਹਿਲਾ ਟੀਮ ਦੇ ਲਈ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੇਟੀ ਖੇਡਦੀ ਹੈ ਗਰਾਊਂਡ ਦੇ ਵਿੱਚ, ਉਹਨੂੰ ਅਸੀਂ ਲਾਈਵ ਦੇਖ ਕੇ ਆਏ ਹਾਂ, ਹੈ ਨਾ। ਸਾਰੀਆਂ ਬੱਚੀਆਂ ਬਹੁਤ ਵਧੀਆ ਖੇਡੀਆਂ ਨੇ, ਆਪੋ ਆਪਣਾ ਸਾਰਿਆਂ ਨੇ ਕਰ ਦਿਖਾਇਆ ਉੱਥੇ।
ਹੂੰ।
ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਧੀਆਂ ਇਸ ਤਰ੍ਹਾਂ ਦਾ ਕੰਮ ਕਰਦੀਆਂ, ਹੈ ਨਾ। ਹੁਣ ਤੱਕ ਧੀਆਂ ਚੰਦ 'ਤੇ ਚਲੀਆਂ ਗਈਆਂ ਤੇ ਹਮਾਰੀ ਬੇਟੀ ਨੇ ਗਰਾਊਂਡ ਦੇ ਵਿੱਚ ਜਾ ਕੇ CRICKET ਦਾ ਨਾਂ ਉੱਚਾ ਕੀਤਾ, ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਤੇ ਅੱਜ ਵਰਲਡ ਕੱਪ ਜਿੱਤ ਕੇ ਲੈ ਕੇ ਆਏ ਆ, ਸਾਡੀ ਝੋਲੀ ਪਾਇਆ, ਇੰਡੀਆ ਦੀ ਝੋਲੀ ਪਾਇਆ, ਸਾਰੇ ਦੇਸ਼ ਦੀ।
ਬਿਲਕੁਲ।